ਕਿੰਨੇ ਕੁ ਵਜੇ ਦਾ ਇਹ ਵਾਕਿਆ ਜਿਹੜਾ ਜਦੋਂ ਆਏ ਐਂਟਰ ਹੋਏ?
ਬੇਟਾ, 4:45 ਆਏ ਨੇ, 5:30 ਗਏ ਨੇ, ਸਾਰਾ ਕੁਝ ਲੈ ਕੇ ਲੁੱਟ ਕੇ। ਸਾਨੂੰ ਚਾਰ ਜਣੇ ਸੀ, ਸਾਨੂੰ ਬੰਨਤਾ ਉਹਨਾਂ ਦੋਵਾਂ ਜਣਿਆਂ ਨੂੰ।
ਕਿੰਨੇ ਜਾਣੇ ਸੀ? ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਇੱਕ ਉਹਨਾਂ ਤੇ ਦਾਤਰ ਜਿਹਾ ਫੜਿਆ ਸੀ, ਇੱਕ ਉਹਨਾਂ ਕੋਲ ਪਿਸਤੌਲ ਹੈਗੀ ਸੀ। ਕਹਿੰਦਾ ਬੋਲੋਗੇ, ਰੌਲਾ ਪਾਓਗੇ, ਤੁਹਾਨੂੰ ਮਾਰ ਦਿਆਂਗੇ।
ਪਰਿਵਾਰ ਨਾਲ ਕੁੱਟਮਾਰ ਵੀ ਕੀਤੀ ਪਰਿਵਾਰ ਨਾਲ?
ਹਾਂ, ਕੁੱਟ ਮਾਰ ਕੀਤੀ ਹੈ। ਅਸੀਂ ਤਾਂ ਬੋਲੇ ਹੀ ਨਹੀਂ। ਫਿਰ ਮੈਂ ਕਿਹਾ, ਕਹਿੰਦਾ ਬੋਲੋਗੇ ਤੇ ਮਾਰ ਦਿਆਂਗੇ ਤੁਹਾਨੂੰ। ਕਹਿੰਦਾ ਜੋ ਕੁਝ ਹੈ, ਕਹਿੰਦੇ ਜੋ ਕੁਝ ਹੈਗਾ ਲੈ ਲਓ ਸਾਰਾ ਕੁਛ ਇੱਥੇ ਹੀ, ਤੁਸੀਂ ਵੇਖ ਲਓ।
ਜਿੱਦਾਂ ਐਂਟਰ ਹੋਏ ਆ ਤੁਹਾਨੂੰ,
ਚਾਬੀਆਂ ਨਹੀਂ ਲੱਭੀਆਂ ਤੇ ਉਹਨਾਂ ਲੋਕ ਤੋੜਤੇ ਸਾਰੇ, ਤੋੜੇ ਪਏ ਨੇ ਦਰਾਜ ਦਰੂਜ ਸਾਰੇ।
ਜਦੋਂ ਐਂਟਰ ਹੁੰਦੇ ਆ ਅੰਦਰ, ਤੁਹਾਨੂੰ ਕੋਈ ਸ਼ੱਕ ਇੱਦਾਂ ਲੱਗਦਾ ਵੀ ਉਹਨਾਂ ਨੂੰ?
ਨਹੀਂ ਰਾਜੇ, ਮੈਂ ਤਾਂ ਵੈਸੇ ਜਿਵੇਂ ਰੋਜ਼ ਦਰਵਾਜ਼ਾ ਖੋਲੀ ਤਾਂ ਉਵੇਂ ਖੋਲ੍ਹਿਆ ਤੇ ਅੱਗੋਂ ਹੀ ਤੇ ਮੈਨੂੰ ਉਹਨਾਂ ਫੜ ਲਿਆ। ਤੇ ਪਤਾ ਹੀ ਨਹੀਂ ਦਿਨ ਚੜ੍ਹਿਆ, ਚਾਨਣ ਹੋ ਜਾਂਦਾ ਨਾਲ 4:45 ਵਜੇ।
ਮਾਤਾ ਜੀ, ਤੁਸੀਂ ਕਿੰਨੇ ਵਜੇ ਉੱਠੇ ਸੀਗੇ ਤੁਸੀਂ?
ਰੋਜ਼ ਉੱਠੀਦਾ ਇਸੇ ਟਾਈਮ ਤੇ।
ਲੁਕੋਵੋ ਨਾ ਨਾ ਆਈਡੀਆ।
4:45।
ਕੀ ਕਰ ਰਹੇ ਸੀ ਤੁਸੀਂ? ਸੈਰ ਕਰ ਰਹੇ ਸੀ?
ਕੁਛ ਨਹੀਂ, ਮੈਂ ਤਾਂ ਗੇਟ ਖੋਲ੍ਹਿਆ ਸੈਰ ਵਾਸਤੇ ਬਾਹਰ, ਸੋ ਸਹੇਲੀਆਂ ਮੇਰੀਆਂ ਫੋਨ ਕਰੀ ਜਾਣ, ਆ ਜਾਓ ਬਾਹਰ। ਤੇ ਉਹ ਅੰਦਰ ਮੈਨੂੰ ਕਹਿੰਦੇ ਫੋਨ ਨਹੀਂ ਚੁੱਕਣਾ, ਫੋਨ ਖੜਕਦਾ ਪਿਆ।
ਜਿਸ ਤਰ੍ਹਾਂ ਘਰ 'ਚ ਐਂਟਰ ਹੋਏ ਆ, ਤੁਹਾਨੂੰ ਲੱਗਦਾ ਕੋਈ ਸ਼ੱਕ ਸ਼ੁੱਕ ਵੀ ਉਹਨਾਂ ਨੂੰ ਸਾਰੀ ਜਾਣਕਾਰੀ ਸੀ ਜਾਂ ਕਿੱਦਾਂ?
ਨਹੀਂ, ਮੈਨੂੰ ਕੋਈ ਸ਼ੱਕ ਰਾਜੇ ਬਹੁਤ ਕੁਛ ਲੈ ਗਏ, ਮੈਂ ਦੱਸ ਨਹੀਂ ਸਕਦੀ, ਬੜਾ ਕੁਛ ਲੈ ਗਏ।
ਕਿੰਨਾ ਕੁ ਸਮਾਨ ਮਾਤਾ ਜੀ ਤੁਹਾਡਾ ਹੋਇਆ? ਕਿੰਨਾ ਜਿਊਲਰੀ ਕਿੰਨੀ ਕੁ ਸੀ?
ਜੁਐਲਰੀ ਵਾਧੂ ਸੀ, ਸੋਨਾ ਪੈਸੇ ਵੀ ਵਾਧੂ ਲੈ ਗਏ ਨੇ।
ਹੂੰ।
ਹਾਂਜੀ ਅੰਕਲ, ਆਪਣਾ ਨਾਮ ਦੱਸ ਕੇ ਕਿੱਥੇ ਰਹਿੰਦੇ, ਕੀ ਹੋਇਆ ਸਾਰਾ ਮਾਮਲਾ ਜੀ?
ਉਹ ਯਾਰ ਇੱਧਰ।
ਅੰਕਲ,
ਹਾਂਜੀ, ਆਪਣਾ ਨਾਮ?
ਜੀਆ ਲਾਲ।
ਕੀ ਹੋਇਆ ਕੀ ਸਾਰਾ ਜੀ, ਕਿਸ ਤਰ੍ਹਾਂ ਹੋਇਆ?
ਅਸੀਂ ਤਾਂ ਸਵੇਰੇ 4:30 ਵਜੇ ਦੇ ਕਰੀਬ ਮੇਰੀ ਵਾਈਫ ਨੇ ਗੇਟ ਖੋਲ੍ਹਿਆ ਅਤੇ ਅੱਗੇ ਚਾਰ ਬੰਦੇ ਬੈਠੇ ਹੋਏ ਸੀਗੇ, ਲੁੱਕ ਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ ਅਤੇ ਉਹਨਾਂ ਨੇ ਉਸੇ ਵੇਲੇ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲਿਆਂਦਾ ਅਤੇ ਮੇਰੀ ਵੀ ਲੱਤਾਂ ਵੀ ਅਤੇ ਬਾਹਾਂ ਬੰਨ੍ਹ ਦਿੱਤੀਆਂ ਅਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਅਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ।
ਕਿੰਨੇ ਬੰਦੇ ਸੀ ਜਿਹਨਾਂ ਨੇ
ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ, ਪਿਸਟਲ ਸੀਗਾ।
ਮੂੰਹ ਕਵਰ ਵਗੈਰਾ ਕੀਤਾ ਸੀ?
ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਇਹੋ ਹੀ 35 ਤੋਂ 40 ਸਾਲ ਦੇ ਵਿੱਚ ਹੈਗੇ ਸੀ।
ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ ਨੇ?
ਹੁਣ ਅੰਦਾਜ਼ਾ ਲਾਉਂਦੇ ਪਏ ਹਾਂ, ਵੇਖਦੇ ਪਏ ਹਾਂ, ਇਹੋ ਹੀ 2-3 ਕਰੋੜ ਦੇ ਕਰੀਬ ਕੈਸ਼ ਅਤੇ ਨਾਲ ਗੋਲਡ ਹੈਗਾ ਸੀ।
ਹਾਂਜੀ, ਕੈਸ਼ ਕਿੰਨਾ ਸੀ?
ਲੱਖ 1 ਕਰੋੜ ਦੇ ਕਰੀਬ ਕੈਸ਼ ਸੀਗਾ ਅਤੇ ਬਾਕੀ ਗੋਲਡ ਸੀਗਾ।
ਇੱਕ ਗੋਲਡ ਕਿੰਨਾ ਕੁ ਸੀ?
ਹੁਣ ਦੇਖਦੇ ਪਏ ਹਾਂ, ਹਿਸਾਬ ਵੇਖਦੇ ਹਾਂ ਕਿ ਕਿੱਥੋਂ ਕਿੱਥੋਂ ਕੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ।
ਔਨ the spot ਉਹਨਾਂ ਨੇ ਕੀ ਧਮਕੀਆਂ ਲਾਈਆਂ ਤੁਹਾਨੂੰ ਇੱਥੇ ਆਏ ਨੇ?
ਵੀ ਜੇ ਤੁਸੀਂ ਕੋਈ ਕਰੋਗੇ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ, ਜਾਨੋਂ ਮਾਰ ਦਿਆਂਗੇ।
ਕੋਈ ਮਾਰਕੁੱਟ ਵੀ ਕੀਤੀ ਸੀ ਤੁਹਾਨੂੰ?
ਹਾਂ, ਪਹਿਲੇ ਆਉਂਦਿਆਂ ਉਹਨਾਂ ਮਾਰ ਕੁੱਟ ਕੀਤੀ ਹੈ ਅਤੇ ਉਹਨਾਂ ਨੇ ਸਾਡੀਆਂ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ। ਫਿਰ 4:30 4:45 ਦੇ ਵਿੱਚ।
ਕਿੰਨੇ ਕੁ ਵਜੇ ਐਂਟਰ ਹੋਏ ਸੀ ਘਰੇ?
ਇੱਕ ਬੰਦੇ ਕੋਲ ਅਸਲਾ ਹੈ ਕਿ ਸਾਰਿਆਂ ਕੋਲ ਅਸਲਾ ਹੈ?
ਅਸੀਂ ਇੱਕ ਕੋਲ ਦੇਖਿਆ, ਇੱਕ ਕੋਲ ਇੱਕ ਟਕਵਾ ਹੈਗਾ ਸੀਗਾ, ਉਹ ਟਕਵਾ ਇੱਥੇ ਹੀ ਛੱਡ ਗਿਆ, ਉਹ ਪੁਲਿਸ ਲੈ ਗਈ ਹੈ।
ਹਾਂਜੀ।
ਕੋਈ ਰੱਸੀਆਂ ਵਗੈਰਾ ਹੈਗੀਆਂ ਸੀ ਬੰਨ੍ਹਣ ਵਾਲੀਆਂ।
ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਆ ਗਈ ਮੌਕੇ ਤੇ, ਉਸੇ ਵੇਲੇ ਆ ਗਈ।
ਕਿੰਨੀ ਦੇਰ ਤੱਕ ਤੁਹਾਡੇ ਘਰ ਵਿੱਚ ਰਹੇ ਨੇ ਉਹ?
ਇੱਕ ਘੰਟਾ ਰਿਹਾ।
ਇੱਕ ਘੰਟਾ ਰਹੇ ਨੇ।
ਹਾਂਜੀ।
ਕੋਈ ਤੋੜ ਭੰਨ ਵੀ ਕੀਤੀ ਉਹਨਾਂ ਨੇ?
ਹਾਂ, ਤੋੜ ਭੰਨਿਆ, ਸਾਰੇ ਦਰਾਜ ਦਰੂਜ ਤੋੜ ਭੰਨ ਗਏ, ਉਹ ਉਹਦੇ ਚੋਂ ਕੱਢ ਕੇ ਲੈ ਕੇ ਗਿਆ ਸਭ ਕੁਝ। ਜਿਹੜੀਆਂ ਅਲਮਾਰੀਆਂ ਸੀ ਤੋੜ ਭੰਨ ਗਿਆ ਸਾਰੀਆਂ।
ਜਿਸ ਤਰੀਕੇ ਨਾਲ ਆਏ ਅੰਕਲ, ਤੁਹਾਨੂੰ ਲੱਗਦਾ ਵੀ ਕੋਈ ਪਹਿਲਾਂ ਤੋਂ ਉਹਨਾਂ ਨੇ ਕੋਈ ਜਾਣਕਾਰੀ ਹੋਵੇ ਇੱਥੋਂ ਦੀ?
ਹੋ ਸਕਦਾ ਹੈ, ਹੁਣ ਇਹ ਅਸੀਂ ਕੀ ਕਹਿ ਸਕਦੇ ਹਾਂ ਇਹਦੇ ਇਸ ਮਾਮਲੇ 'ਚ।
ਕੋਈ ਸੀਸੀਟੀਵੀ ਆਈ ਹੈ ਵੀਡੀਓ?
ਹਾਂ, ਉਹ ਸਾਰੀਆਂ ਪੁਲਿਸ ਕੋਲ ਹੈਗੀਆਂ।
ਆਪਣੇ ਘਰ 'ਚ ਕੋਈ ਲੱਗਾ ਸੀ ਸੀਸੀਟੀਵੀ ਕੈਮਰਾ?
ਨਹੀਂ, ਆਪਣੇ ਹੀ ਲੱਗਾ, ਆਮਣੇ ਸਾਹਮਣੇ ਲੱਗੇ ਹੋਏ ਆ, ਉਹ ਸਾਰੇ ਲੈ ਗਏ।
ਠੀਕ।
ਪੁਲਿਸ ਲੈ ਗਈ।
ਓਕੇ।
ਤੁਸੀਂ ਨਾ ਦੱਸੋ।
ਥੱਲੇ ਕਰੋ ਥੋੜ੍ਹੀ। ਉਹ ਯਾਰ, ਇੱਕ ਮਿੰਟ ਪਲੀਜ਼, ਪਲੀਜ਼, ਪਲੀਜ਼। ਮੈਨੂੰ ਉਹ ਮਹਿੰਦਰਾ ਕਲੋਨੀ।
ਹਾਂਜੀ, ਮਹਿੰਦਰਾ ਕਲੋਨੀ ਹੈ। ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਦਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਕੈਮਰੇ ਖੰਗਾਲ ਰਹੇ, ਤਫਤੀਸ਼ ਜਾਰੀ ਹੈ।